वाहिगुरु साहिब जी जैत सरी महारा पंजवाजा ਇਕ ਓੰਕਾਰ ਸਤ ਗੁਰ ਪ੍ਰਸਾਦ ਕੋਈ ਜਾਣ ਕਵਨ ਈਹਾ ਜਗ ਮੀਤ ਇਸ ਹੋਏ ਕਿਰਪਾਲ ਸੋਈ ਬਿਦ ਬੁਝੈ ਤਾਂ ਕੀ ਨਿਰਮਲ ਰੀਤ ਕੋਈ ਜਾਣੈ ਹਨ ਇਹਾ ਜਗ ਮੀਤ ਜਿਸ ਹੋਏ ਕਿਰਪਾਲ ਸੋਈ ਬਿਦ ਭੁਜ ਤਾ ਕੀ ਨਿਰਮਲ ਰੀਤ ਮਾਤ ਪਿਤਾ ਬਨਤਾ ਸੁਤ ਬੰਧਪ ਇਸਤ ਮੀਤ ਅਰ ਭਾਈ ਉਰਬ ਜਨਮ ਕੇ ਮਿਲੇ ਸੰਜੋਗੀ ਅੰਤਹ ਕੋ ਨਾ ਸਹਾਈ ਮੁਕਤ ਮਾਲ ਤਨਕ ਲਾਲ ਹੀਰਾ रंजन की माया हा हा करते बहाने अबद है तामह संतोख ना पाया भष्ट रथ अश्व पवन तेज धणी कूमन चतुरंग संग ना चालयो इन मह कछु है ਸਦਾ ਹਉ ਨੰਗਾ ਹਰ ਕੇ ਸੰਤ ਪ੍ਰੇਪ੍ਰੀਤਮ ਪ੍ਰਭ ਕੀ ਤੱਕ ਹਰ ਹਰ ਗਾਈਐ ਖ ਅਗੇ ਮੁਖ ਉਜਲ ਸੰਗ ਸੰਤਨ ਕੈ ਪਾਈਐ ਹਰ ਕੇ ਸੰਗ پریتم پراپ کی تاکہ ہر ہر گائیے نانک یہ سجل ਸੰਗ ਸੰਤਨ ਕੈ ਪਾਈਏ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ